ਸੈਲਰ ਐਸੋਸੀਏਸ਼ਨ ਹੈ ਉਹ ਹੜਤਾਲ ਦੇ ਉੱਪਰ ਹੈ।
ਮਜਬੂਰੀ ਨੂੰ ਹੜਤਾਲ ਕਰਨੀ ਪੈ ਰਹੀ ਹੈ ਸਾਨੂੰ ਤਾਂ ਅੱਜ ਭਰਾ। 2320 ਰੁਪਏ ਪੈਡੀ ਦਾ ਭਾਅ ਹੈ, ਤਾਂ 58 ਰੁਪਏ ਆੜ੍ਹਤ ਬਣਦੀ ਹੈ ਪਰ ਕੁਇੰਟਲ। ਐਤਕੀ ਪਤਾ ਨਹੀਂ, ਐ ਨਹੀਂ ਪਤਾ ਵੀ 43 ਰੁਪਏ ਪਵੇ। ਕਿਹੜੇ ਲੈਟਰ ਅਨੁਸਾਰ ਹੈ, ਸਾਨੂੰ ਕੋਈ ਨਹੀਂ ਦੱਸਿਆ ਜਾ ਰਿਹਾ। ਬਿਨਾਂ ਕਿਸੇ ਦੱਸੇ, ਬਿਨਾਂ ਕਿਸੇ ਨੂੰ ਪੁੱਛੇ, ਪਤਾ ਨਹੀਂ ਕਿੱਥੋਂ ਹੋਇਆ ਕਿੱਥੋਂ ਨਾ ਹੋਵੇ, ਆੜ੍ਹਤ ਕੱਟ ਲਾਈ ਯਾਰ ਨੇ।
ਕਿ ਜਿਹੜਾ ਸਟਾਕ ਪਿਆ ਹੈਗਾ ਉਸ ਨੂੰ ਲੈ ਕੇ ਹੁਣ ਕੀ ਸਮੱਸਿਆਵਾਂ ਆ ਰਹੀਆਂ ਨੇ?
ਸਾਡੇ ਲਈ ਸਪੇਸ ਦੀ ਸਮੱਸਿਆ ਜੀ, ਸਪੇਸ ਨਹੀਂ ਹੈ, ਸਰਕਾਰ ਚੁਕਵਾ ਨਹੀਂ ਰਹੀ, ਮਾਲ ਚੁੱਕਿਆ ਨਹੀਂ ਜਾ ਰਿਹਾ। ਜਦੋਂ ਮਾਲ ਵੀ ਅਸੀਂ ਮਾਲ ਕਿੱਥੇ ਲਾਵਾਂਗੇ? ਸਾਡੇ ਵੱਲੋਂ ਇਹੀ ਪ੍ਰੋਟੈਸਟ ਹੈ ਵੀ ਸਰਕਾਰ ਸਾਨੂੰ 2.5% ਦਾਮੀ ਦੇਵੇ, ਅਸੀਂ ਕੰਮ ਤੇ ਆਉਣ ਲਈ ਤਿਆਰ ਹਾਂ।
ਅੱਜ 1 ਅਕਤੂਬਰ ਨੂੰ ਪੂਰੇ ਪੰਜਾਬ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਝੋਨੇ ਦੀ ਸਰਕਾਰੀ ਖਰੀਦ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਉੱਥੇ ਹੀ ਦੂਜੇ ਪਾਸੇ ਜੇ ਗੱਲ ਕਰੀਏ ਜਿਹੜੀ ਸੈਲਰ ਐਸੋਸੀਏਸ਼ਨ ਹੈ ਉਹ ਹੜਤਾਲ ਦੇ ਉੱਪਰ ਹੈ, ਕਿਉਂਕਿ ਲੰਮੇ ਸਮੇਂ ਤੋਂ ਜਿਹੜੇ ਸੰਘਰਸ਼ ਕਰ ਰਹੇ ਨੇ ਉਹ, ਕਿਉਂਕਿ ਉਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਸਟਾਕ ਹੈਗਾ ਜਿਹੜਾ ਫੜਾਂ ਦੇ ਵਿੱਚ ਪਿਆ ਹੈਗਾ ਉਹ ਸਰਕਾਰ ਜਲਦੀ ਤੋਂ ਜਲਦੀ ਚੁੱਕੇ। ਤਾਂ ਇਸ ਨੂੰ ਲੈ ਕੇ ਮੀਟਿੰਗਾਂ ਵੀ ਹੋ ਚੁੱਕੀਆਂ ਨੇ, ਪਰ ਅੱਜ ਉਹ ਲਗਾਤਾਰ ਇਸ ਚੀਜ਼ ਨੂੰ ਲੈ ਕੇ ਹੜਤਾਲ ਦੇ ਉੱਪਰ ਨੇ। ਗੱਲ ਕਰਦੇ ਹਾਂ ਕਿਉਂਕਿ ਦੂਜੇ ਪਾਸੇ ਮੰਡੀਆਂ ਦੇ ਵਿੱਚ ਸਰਕਾਰੀ ਜਿਹੜੀ ਖਰੀਦ ਹੈਗੀ ਉਹਦੀ ਵੀ ਸ਼ੁਰੂਆਤ ਹੋਈ ਹੈਗੀ, ਤਾਂ ਇੱਥੇ ਜਿਹੜੇ ਐਸੋਸੀਏਸ਼ਨ ਦੇ ਮੈਂਬਰ ਨੇਗੇ ਜਾਂ ਨੁਮਾਇੰਦੇ ਨੇ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਿਸ਼ਨ ਕੁਮਾਰ, ਪ੍ਰਧਾਨ ਆੜ੍ਹਤ ਐਸੋਸੀਏਸ਼ਨ ਸੰਗਰੂਰ ਤੇ ਅਨਾਜ ਮੰਡੀ ਨਵੀਂ।
ਹਾਂਜੀ।
ਜੋ ਤੁਸੀਂ ਸਾਡਾ ਅੱਜ ਸਾਡੀ ਗੱਲ ਹੈ, ਹੜਤਾਲ ਦੀ ਗੱਲ ਹੈ, ਮਜਬੂਰੀ ਨੂੰ ਹੜਤਾਲ ਕਰਨੀ ਪੈ ਰਹੀ ਹੈ ਸਾਨੂੰ ਤਾਂ ਅੱਜ ਭਰਾ। ਸਾਡੇ ਲਈ ਤਾਂ ਸੀਜ਼ਨ ਮਸਾਂ ਆਉਂਦਾ ਹੈ, ਮਸਾਂ ਆਇਆ ਸੀਗਾ, ਲੇਕਿਨ ਅੱਜ ਕੀ ਹੋ ਰਿਹਾ ਹੈਗਾ, ਸਰਕਾਰ ਨਾਲ ਸਾਡਾ ਕੋਈ ਟਕਰਾਓ ਨਹੀਂ ਹੈ ਇਸ ਵਿਸ਼ੇ 'ਤੇ ਕਿਸੇ ਤਰ੍ਹਾਂ ਦਾ ਵੀ ਆ। ਸਾਡੀ ਜਿਹੜੀ ਆੜ੍ਹਤ ਹੈ ਉਹ 2.5% ਮੰਡੀ ਐਕਟ ਦੇ ਅਨੁਸਾਰ ਹੈ, ਲੇਕਿਨ ਪਤਾ ਨਹੀਂ ਕਿੱਥੇ ਖਾਮੀ ਹੋ ਰਹੀ ਹੈ ਕਿ ਸਾਡੀ ਜਿਹੜੀ ਆੜ੍ਹਤ ਹੈ ਪਹਿਲਾਂ 45 ਰੁਪਏ 88 ਪੈਸੇ ਕਰਤੀ ਸਰਕਾਰ ਨੇ ਕਰੋਨਾ ਵੇਲੇ। ਅਸੀਂ ਉਦੋਂ ਮੰਨਿਆ ਚਲੋ ਵਰਲਡ 'ਤੇ ਸਾਰੇ ਆਫਤ ਆਈ ਹੋਈ ਹੈ, ਸਾਨੂੰ ਵੀ ਸਾਥ ਦੇਣਾ ਚਾਹੀਦਾ, ਜਿਵੇਂ ਜਿੰਨੀ ਪਾਤੀ ਉਨੀ ਠੀਕ ਹੈ, ਅਸੀਂ ਇਹਦੇ ਨਾਲ ਸਾਰਾਂਗੇ। ਲੇਕਿਨ ਉਸ ਤੋਂ ਬਾਅਦ ਇਹੀ ਟ੍ਰੈਂਡ ਬਣ ਗਿਆ ਕਿ 45 ਰੁਪਏ 88 ਪੈਸਿਆਂ ਨਾਲ ਹੀ ਸਾਰੋ ਭਾਈ। ਹੁਣ ਕੀ ਹੋਇਆ, ਪਿਛਲੇ ਮਹੀਨੇ ਸਾਲ ਜੀਰੀ ਦੇ ਸੀਜ਼ਨ 'ਚ ਹੀ 45 ਰੁਪਏ 38 ਪੈਸੇ ਆੜ੍ਹਤ ਪਈ ਹੈ ਪਰ ਕੁਇੰਟਲ, ਜਦ ਕਿ ਇਸ ਵਾਰ ਦੇਖੀਏ ਆਪਾਂ 2320 ਰੁਪਏ ਪੈਡੀ ਦਾ ਭਾਅ ਹੈ, ਤਾਂ 58 ਰੁਪਏ ਆੜ੍ਹਤ ਬਣਦੀ ਹੈ ਪਰ ਕੁਇੰਟਲ। ਐਤਕੀ ਪਤਾ ਨਹੀਂ, ਐ ਨਹੀਂ ਪਤਾ ਵੀ 43 ਰੁਪਏ ਪਵੇ, 44 ਰੁਪਏ, 45 ਰੁਪਏ, ਕੁਛ ਵੀ ਫਿਕਸ ਨਹੀਂ। ਪਤਾ ਨਹੀਂ ਸਰਕਾਰ ਇਹ ਕਿਹੜੇ ਲੈਟਰ ਅਨੁਸਾਰ ਹੈ, ਸਾਨੂੰ ਕੋਈ ਨਹੀਂ ਦੱਸਿਆ ਜਾ ਰਿਹਾ ਵੀ ਕੋਈ ਪੰਜਾਬ ਸਰਕਾਰ ਦਾ ਲੈਟਰ ਹੈ, ਕੋਈ ਸੈਂਟਰ ਸਰਕਾਰ ਦਾ ਲੈਟਰ ਹੈ, ਉਹਦੇ ਆਧਾਰ 'ਤੇ ਵੀ ਇਸ ਤਰ੍ਹਾਂ ਅਸੀਂ ਕੱਟ ਲਾਤਾ, ਇੰਨੀ ਕਰਤੀ, ਬਿਨਾਂ ਕਿਸੇ ਦੱਸੇ, ਬਿਨਾਂ ਕਿਸੇ ਨੂੰ ਪੁੱਛੇ, ਪਤਾ ਨਹੀਂ ਕਿੱਥੋਂ ਹੋਇਆ ਕਿੱਥੋਂ ਨਾ ਹੋਵੇ, ਆੜ੍ਹਤ ਕੱਟ ਲਾਈ ਯਾਰ ਨੇ। ਜਿਵੇਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜਦੋਂ ਵੀ ਕੋਈ ਚੀਜ਼ ਦੇ ਭਾਅ ਵੱਧਦੇ ਨੇ ਤਾਂ ਹਰੇਕ ਦੀ ਇਹ ਡੀਏ ਹਰੇਕ ਦਾ ਵੱਧਦਾ ਹੈ, ਟੂ ਵੈਰੀ ਫਰੈਂਕ ਡੀਅਰਨੈਸ ਅਲਾਉਂਸਸ ਵੱਧਦੇ ਨੇ, ਪਰੰਤੂ ਸਾਡੀ ਤਾਂ ਜਿਹੜੀ ਹੈਗੀ ਸੀ ਉਹ ਵੀ ਘਟਣ ਲੱਗੀ ਹੈ। ਹੁਣ ਜੇ ਆਪਾਂ ਸੋਚਿਆ ਕਿ ਕੋਈ 2% ਦੋ ਕੋਈ ਪਰਸੈਂਟੇਜ ਨਹੀਂ ਹੈ, ਐਤਕੀ ਸਾਨੂੰ 2 ਲੱਗਦਾ ਤਾਂ ਕੱਲ੍ਹ ਨੂੰ 1.5 ਰਹਿ ਜੂ, 2 ਸਾਲਾਂ ਬਾਅਦ 1% ਰਹਿ ਜੂ, ਉਹ ਖਤਮ ਹੋ ਜੂ ਕੰਮ।
ਠੀਕ ਹੈ।
ਇਹ ਸੁਭਾਵਨਾ ਦੇਖੋ, ਸਰਕਾਰ ਨੂੰ ਇਸ ਦਾ ਪੁਰਜ਼ੋਰ ਬੇਨਤੀ ਕਰਦੇ ਹਾਂ ਵੀ ਜਿਸ ਤਰ੍ਹਾਂ ਪਹਿਲਾਂ 2.5% ਚੱਲਦੀ ਆ ਰਹੀ ਹੈ ਉਸ ਤਰ੍ਹਾਂ ਕਰੀ ਜਾਵੇ। ਅਸੀਂ ਸਰਕਾਰ ਲਈ ਪੂਰੇ ਸਰਵਿਸ ਪ੍ਰੋਵਾਈਡਰ ਹਾਂ, ਸਰਵਿਸ ਪ੍ਰੋਵਾਈਡ ਕਰਦੇ ਹਾਂ ਅਸੀਂ, ਉਹਦੀ ਆਪਣੀ ਕਮਿਸ਼ਨ ਲੈਂਦੇ ਹਾਂ, ਇਹ ਕਮਿਸ਼ਨ ਕਹਿ ਲਈ ਆਪਾਂ ਨੂੰ ਜੇ, ਤਾਂ ਪਤਾ ਨਹੀਂ ਕਿਉਂ ਕਿਹਨੇ ਪੜਤ ਪੜ੍ਹਾਤੀ ਇਹ ਸਰਕਾਰ ਨੂੰ ਕਿੱਥੋਂ ਵੀ ਆਹ ਇਸ ਤਰ੍ਹਾਂ ਕਰ ਦਿਓ, ਫਿਕਸ ਕਰ ਦਿਓ। ਜੇ ਆੜ੍ਹਤੀ ਨੂੰ ਭਜਾਉਣਾ ਹੀ ਆ ਫਿਰ ਇੱਕਦਮ ਉਹੀ ਕਹਿ ਦੇਣ ਵੀ ਚਲੋ ਵੀ ਚੱਕੋ ਬੋਰਾ ਬਿਸਤਰਾ ਆਪਦਾ, ਤਿੱਤਰ ਹੋ ਜਾਓ ਉੱਥੋਂ, ਭਾਜੋ।
ਤਾਂ ਹੁਣ ਜੇ ਦੂਜੇ ਪਾਸੇ ਗੱਲ ਕਰੀਏ ਵੀ ਚਾਹੇ ਆੜ੍ਹਤੀਆਂ ਦਾ ਤੁਹਾਡਾ ਮਸਲਾ ਹੈਗਾ, ਤਾਂ ਜ਼ਿਆਦਾਤਰ ਆੜ੍ਹਤੀਆਂ ਦੇ ਸ਼ੈਲਰ ਵੀ ਨੇਗੇ, ਤਾਂ ਸੈਲਰ ਐਸੋਸੀਏਸ਼ਨ ਵੀ ਹੁਣ ਜਿਹੜਾ ਲਗਾਤਾਰ ਮੰਗ ਕਰ ਰਹੀ ਹੈਗੀ, ਜਿਹੜਾ ਸਟਾਕ ਪਿਆ ਹੈਗਾ ਉਸ ਨੂੰ ਲੈ ਕੇ ਹੁਣ ਕੀ ਸਮੱਸਿਆ ਆ ਰਹੀਆਂ ਨੇਗੀਆਂ?
ਦੇਖੋ, ਜਿਹੜੀ ਇਹ ਸੈਲਰਾਂ ਦੀ ਸਮੱਸਿਆ ਹੈ, ਅਸੀਂ ਆੜ੍ਹਤੀ ਹਾਂ, ਇਹ ਸੈਲਰਾਂ ਵਾਲੇ ਤੁਹਾਨੂੰ ਡਿਟੇਲ 'ਚ ਦੱਸ ਸਕਦੇ ਨੇ ਉਹਨਾਂ ਦੀਆਂ ਸਮੱਸਿਆਵਾਂ ਬਾਰੇ, ਅਸੀਂ ਡਿਟੇਲ 'ਚ ਚਾਨਣਾ ਨਹੀਂ ਪਾ ਸਕਦੇ। ਉਹ ਕਹਿ ਰਹੇ ਨੇ ਸਾਨੂੰ ਵੀ ਸਾਡੇ ਲਈ ਸਪੇਸ ਦੀ ਸਮੱਸਿਆ ਹੈ ਜੀ, ਸਪੇਸ ਨਹੀਂ ਹੈ, ਸਰਕਾਰ ਚੁਕਵਾ ਨਹੀਂ ਰਹੀ, ਮਾਲ ਚੁੱਕਿਆ ਨਹੀਂ ਜਾ ਰਿਹਾ। ਜਦੋਂ ਮਾਲ ਵੀ ਅਸੀਂ ਮਾਲ ਕਿੱਥੇ ਲਾਵਾਂਗੇ, ਜਿਹੜਾ ਪਿਛਲਾ ਮਾਲ ਹੈ ਹਾਲੇ ਤੱਕ ਭੁਗਤਿਆ ਨਹੀਂ ਗਿਆ, ਭੁਗਤਾਇਆ ਨਹੀਂ ਗਿਆ ਉਹ ਡਿਊ ਟੂ ਸਪੇਸ। ਮਾਲ ਵਾਲੇ ਤਿਆਰ ਪਿਆ ਵੀ ਆਹ ਤੁਹਾਡਾ ਸਮਾਨ ਤਿਆਰ ਕਰਿਆ ਪਿਆ, ਆਪਾਂ ਚੱਕ ਕੇ ਲੈ ਜਾਓ, ਲੇਕਿਨ ਸਰਕਾਰ ਕੋਲੇ ਰੱਖਣ ਨੂੰ ਜਗ੍ਹਾ ਨਹੀਂ ਜਾ ਕੇ ਉਹਨੂੰ ਕਿਤੇ। ਇਹ ਕਿਹੜੀ ਸਰਕਾਰ ਦੇ ਨਾਲ ਕੀ ਹੈ ਪਤਾ ਨਹੀਂ ਕਿੱਥੇ ਗੈਪ ਹੈ, ਇਹ ਕਿਤੇ ਨਾ ਕਿਤੇ ਗੈਪ ਪਿਆ ਹੈਗਾ। ਸੋ
ਸਰਕਾਰ ਦਾ ਸੈਂਟਰ ਨਾਲ ਤਾਲਮੇਲ ਹੀ ਨਹੀਂ ਹੈਗਾ ਜੀ। ਸਰਕਾਰ ਦਾ ਸੈਂਟਰ ਨਾਲ ਕੋਈ ਤਾਲਮੇਲ ਨਹੀਂ ਹੈਗਾ ਜੀ, ਸੈਂਟਰ ਸਰਕਾਰ ਨਾਲ। ਉਹਦੇ ਕਰਕੇ ਵੀ ਅਸੀਂ ਜਿਹੜੇ ਸੈਲਰਾਂ ਵਾਲੇ ਨੇ ਖੱਜਲ ਖੁਆਰ ਹੋ ਰਹੇ। ਆਹੀ ਗੱਲ ਹੈ।
ਤਾਂ ਹੁਣ ਅੱਜ ਤੁਸੀਂ ਮਤਲਬ ਵੀ ਮੰਡੀਆਂ 'ਚ ਝੋਨੇ ਦੀ ਥਾਂ ਤੇ ਦਰੀਆਂ ਵਿਛਾ ਕੇ ਬੈਠੇ ਹੋਗੇ ਦੁਕਾਨਾਂ ਛੱਡ ਕੇ, ਤਾਂ ਹੁਣ ਕਿਸ ਤਰ੍ਹਾਂ ਦਾ ਪ੍ਰੋਟੈਸਟ ਹੈ ਜਿਹੜਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈਗਾ?
ਸਾਡੇ ਵੱਲੋਂ ਇਹੀ ਪ੍ਰੋਟੈਸਟ ਹੈ ਵੀ ਸਰਕਾਰ ਸਾਨੂੰ ਸਾਡਾ 2.5% ਦਾਮੀ ਦੇਵੇ, ਅਸੀਂ ਕੰਮ ਤੇ ਆਉਣ ਲਈ ਤਿਆਰ ਹਾਂ। ਅਸੀਂ ਤਾਂ ਕਰਨ ਨੂੰ ਤਿਆਰ ਹਾਂ, ਅਸੀਂ ਤਾਂ ਮਸਾਂ ਉਡੀਕਦੇ ਹਾਂ ਯਾਰ, ਸੀਜ਼ਨ ਆਉਂਦਾ 6 ਮਹੀਨਿਆਂ ਬਾਅਦ ਵੀ ਆਊ ਭਾਈ। ਪੰਜਾਬ ਦੀ ਆਰਥਿਕਤਾ ਸਾਰੇ ਤੁਹਾਨੂੰ ਪਤਾ ਹੀ ਹੈ, ਫਸਲ ਤੇ ਖੜ੍ਹੀ ਹੈ।
ਨਾ, ਸਰਕਾਰੀ ਖਰੀਦ ਅੱਜ ਸ਼ੁਰੂ ਹੋਣੀ ਆ, ਕੀ ਖਰੀਦ ਕੀਤੀ ਜਾਊ ਤੁਹਾਡੇ ਵੱਲੋਂ?
ਨਹੀਂ, ਅਸੀਂ ਖਰੀਦ ਨਹੀਂ ਕਰਦੇ ਹੁੰਦੇ। ਖਰੀਦਦਾਰ ਤਾਂ ਸਰਕਾਰੀ ਏਜੰਸੀਆਂ ਨੇ ਜਾਂ ਪ੍ਰਾਈਵੇਟ ਹੋਰ ਵਪਾਰੀ ਨੇ, ਉਹ ਖਰੀਦਦੇ ਨੇ। ਸਾਡਾ ਕੰਮ ਤਾਂ ਸਿਰਫ ਉਹਨਾਂ ਨੂੰ ਸਰਵਿਸਿਜ਼ ਦੇਣਾ ਹੈ।
ਪਰ ਕਿਸਾਨ ਤਾਂ ਤੁਹਾਡੇ ਕੋਲੇ ਲੈ ਕੇ ਆਉਂਦਾ, ਤਾਂ ਕਿਸ ਤਰ੍ਹਾਂ ਦੀ ਤਾਲਮੇਲ ਬਣ ਰਿਹਾ ਵੀ ਕਿਸਾਨਾਂ ਨੂੰ ਕਹਿ ਰਹੇ ਹੋ ਕਿ ਮੰਡੀ 'ਚ ਆਓ, ਅਸੀਂ ਬੈਠੇ ਆਂਗੇ, ਤਾਂ ਸਰਕਾਰੀ ਖਰੀਦ ਹੋਵੇਗੀ?
ਕਿਸਾਨ ਸਾਡੇ ਕੋਲ ਲੱਗੇ। ਦੇਖੋ, ਅਸੀਂ ਕਿਸਾਨਾਂ ਨੂੰ ਕੁਝ ਨਹੀਂ ਕਹਿ ਰਹੇ, ਨਾ ਆਉਣ ਲਈ ਕਹਿ ਰਹੇ ਹਾਂ, ਨਾ ਆਉਣ ਲਈ ਕਹਿ ਰਹੇ ਹਾਂ। ਨਾ ਆਉਣ ਲਈ ਅਸੀਂ ਕਹਿ ਹੀ ਨਹੀਂ ਸਕਦੇ, ਕਹਿ ਵੀ ਨਹੀਂ ਨਾ ਕਹੀਏ, ਕਿਉਂਕਿ ਕਿਸਾਨ ਤਾਂ ਸਾਡਾ, ਅਸੀਂ ਕਿਸਾਨ ਨਾਲ ਜੁੜੇ ਹੋਏ ਹਾਂ। ਸਾਡਾ ਤਾਂ ਰਿਸ਼ਤਾ ਆਪਣਾ 9 ਮਾਸ ਦਾ ਰਿਸ਼ਤਾ ਹੈ, ਹਰ ਵੇਲੇ ਇਕੱਠੇ ਹਾਂ। ਸਾਡੇ ਭਰਾ ਨੇ ਉਹ ਸਾਡੇ, ਅਸੀਂ ਉਹਨਾਂ ਨਾਲ ਆ, ਉਹ ਸਾਡੇ ਨਾਲ ਨੇ। ਇਹ ਗੱਲ ਨਹੀਂ ਹੈਗੀ ਵੀ ਅਸੀਂ ਉਹਨਾਂ ਨੂੰ ਕਹਿ ਰਹੇ ਨਾ ਆਓ ਜਾਂ ਆਓ। ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਮਸਲੇ ਨੂੰ ਜਲਦੀ ਤੋਂ ਜਲਦੀ ਨਜਿੱਠੋ, ਤੁਸੀਂ ਰਾਹਤ ਭਰੀ ਖਬਰ ਸੁਣਾਓ, ਅਸੀਂ ਕੰਮ ਤੇ ਆਈਏ, ਕੰਮ ਨੂੰ ਲੱਗੀਏ, ਆਪਾਂ ਕੰਮ ਨੂੰ ਸਾਰਿਆਂ ਨੂੰ ਸੁਚੱਜਤਾ ਨਾਲ ਚਲਾਈਏ।
ਹੁਣ ਪ੍ਰਾਈਵੇਟ ਖਰੀਦ ਵੀ ਤੁਹਾਡੇ ਵੱਲੋਂ ਬੰਦ ਹੈ?
ਸਾਰਾ ਕੁਝ ਸਾਡੇ ਵੱਲੋਂ ਟੋਟਲੀ ਮੰਡੀ ਬੰਦ ਹੈ। ਸਾਡੇ ਕੁਝ ਵੀ ਆਉਂਦਾ, ਜੇ ਕਣਕ ਹੈ, ਜੀਰੀ ਹੈ, ਕੁਝ ਵੀ ਆਉਂਦਾ, ਕੋਈ ਬਾਸਮਤੀ ਹੈ, ਉਹ ਸਾਰੀ ਸਾਡੇ ਵੱਲੋਂ ਅਸੀਂ ਮਤਲਬ ਉਹਦੇ ਵਿੱਚ ਹੁਣ ਆਪਣਾ ਯੋਗਦਾਨ ਨਹੀਂ ਪਾਵਾਂਗੇ ਜਿੰਨਾ ਚਿਰ ਸਾਡਾ ਕੋਈ ਫੈਸਲਾ ਨਹੀਂ ਹੁੰਦਾ ਇਸ ਵਿਸ਼ੇ ਤੇ।
ਜਿੱਥੇ ਇੱਕ ਪਾਸੇ ਸੈਲਰ ਐਸੋਸੀਏਸ਼ਨ ਹੜਤਾਲ ਦੇ ਉੱਪਰ ਆ, ਉੱਥੇ ਅੱਜ ਆੜ੍ਹਤੀਆਂ ਵੱਲੋਂ ਹੀ ਪਹਿਲੇ ਦਿਨ ਜਿੱਦੇ ਸਰਕਾਰੀ ਬੋਲੀ ਦੀ ਜਿਹੜੀ ਸ਼ੁਰੂਆਤ ਹੋਣੀ ਸੀਗੀ, ਉਸੇ ਦਿਨ ਤੋਂ ਮੁਕੰਮਲ ਤੌਰ ਤੇ ਉਹਨਾਂ ਨੇ ਬੰਦ ਦਾ ਸੱਦਾ ਦਿੱਤਾ ਹੈਗਾ ਕਿ ਕਿਸੇ ਤਰ੍ਹਾਂ ਦਾ ਉਹਨਾਂ ਵੱਲੋਂ ਜਿਹੜੀ ਸਰਵਿਸ ਹੈ ਜਿਹੜਾ ਆੜ੍ਹਤੀਏ ਦੇ ਵੱਲੋਂ ਦਿੱਤੀ ਜਾਂਦੀ ਹੈ, ਉਹ ਨਹੀਂ ਦਿੱਤੀ ਜਾਵੇਗੀ। ਇੱਥੇ ਉਹਨਾਂ ਦੇ ਵੱਲੋਂ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਪਰ ਜਿਹੜਾ ਧਰਨੇ ਦੀ ਸ਼ੁਰੂਆਤ ਕਰ ਦਿੱਤੀ ਗਈ ਹੈਗੀ, ਕਿਉਂਕਿ ਲੰਮੇ ਸਮੇਂ ਤੋਂ ਉਹਨਾਂ ਦਾ ਜਿਹੜਾ ਆੜ੍ਹਤੀਆ ਕਮਿਸ਼ਨ ਨੂੰ ਲੈ ਕੇ ਜਿਹੜਾ ਸਰਕਾਰ ਨਾਲ ਰੌਲਾ ਚੱਲ ਰਿਹਾ ਹੈਗਾ, ਉਸ ਨੂੰ ਲੈ ਕੇ ਜਿਹੜਾ ਉਹ ਇਸ ਸਮੇਂ ਜਿਹੜਾ ਵਿਰੋਧ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇਗੇ। Summer News ਤੋਂ ਕੁਲਵੀਰ ਸਿੰਘ ਸੰਗਰੂਰ।